ਹਿੰਦ ਦਾ ਪੀਰ ਚੱਲਿਆ ਵਾਹੇ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਅਨੋਖੇ ਸਫ਼ਰ ਦਾ ਚੌਥਾ ਪੜਾਅ ਨੋਪੋ 24 ਦਸੰਬਰ 1704 ਚਮਕੌਰ ਦੀ ਭਿਆਨਕ ਜੰਗ ਵਿੱਚ ਵੱਡੇ ਸਹਜਾਦਿਆਂ ਦੀ ਸ਼ਹੀਦੀ ਤੋਂ ਬਾਅਦ ਗੁਰੂ ਸਾਹਿਬ ਨੇ ਦਿਨ ਚੜ੍ਹਦੇ ਹੀ ਪਹਿਲੇ ਜਥੇ ਨਾਲ ਜੰਗੇ ਮੈਦਾਨ ਵਿੱਚ ਜਾਣ ਦਾ ਫੈਸਲਾ ਕਰਕੇ ਗੜੀ ਵਿੱਚ ਰਹਿ ਗਏ ਸਿੰਘਾਂ ਨੂੰ ਸੰਬੋਧਨ ਕਰਦੇ ਹੋਏ ਫਰਮਾਇਆ ਸਾਡੇ ਸਾਹਮਣੇ ਹੁਣ ਸੂਰਮਿਆਂ ਵਾਂਗ ਜਾਨ ਦੇਣ ਤੋਂ ਬਿਨਾ ਹੋਰ ਕੋਈ ਰਾਹ ਨਹੀਂ ਸਾਡੇ ਲਹੂ ਦੀ ਇੱਕ ਵੀ ਬੂੰਦ ਵਿਅਰਥ ਨਹੀਂ ਜਾਵੇਗੀ ਜਦ ਤੱਕ ਸਾਡਾ ਨਾਂ ਨਿਸ਼ਾਨ ਬਾਕੀ ਰਹੇਗਾ ਵੈਰੀਆਂ ਤੋਂ ਸਿੰਘਾਂ ਦੇ ਟੁੱਲੇ ਖੂਨ ਦਾ ਬਦਲਾ ਲੈਂਦਾ ਰਹੇਗਾ ਗੁਰੂ ਵਾਹਿਗੁਰੂ ਸਾਹਿਬ ਦੀ ਗੱਲ ਸੁਣ ਕੇ ਸਿੰਘਾਂ ਨੇ ਗੁਰੂ ਸਾਹਿਬ ਨੂੰ ਕੜੀ ਛੱਡ ਕੇ ਚਲੇ ਜਾਣ ਦੀ ਬੇਨਤੀ ਕੀਤੀ ਜਦੋਂ ਗੁਰੂ ਸਾਹਿਬ ਨਾ ਮੰਨੇ ਤਾਂ ਪੰਜ ਪਿਆਰਿਆਂ ਦੇ ਰੂਪ ਵਿੱਚ ਸਿੰਘਾਂ ਨੇ ਗੁਰੂ ਜੀ ਨੂੰ ਹੁਕਮ ਲਾਇਆ ਕਿ ਆਪ ਘੜੀ ਛੱਡ ਕੇ ਬਾਹਰ ਜਾਓ ਹੋਰ ਸਿੰਘਾਂ ਨੂੰ ਤਿਆਰ ਕਰਕੇ ਭੇਜੋ ਆਪੇ ਗੁਰੂ ਚੇਲਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਪੰਜ ਪਿਆਰਿਆਂ ਦੇ ਹੁਕਮ ਅਗੇ ਸੀਸ ਨਿਵਾ ਦਿੱਤਾ ਅਤੇ ਘੜੀ ਚੋਂ ਨਿਕਲਣ ਤੋਂ ਪਹਿਲਾਂ ਇੱਕ ਯੋਧੇ ਦੀ ਤਰ੍ਹਾਂ ਤਾੜੀ ਮਾਰ ਕੇ ਉੱਚੀ ਆਵਾਜ਼ ਵਿੱਚ ਕਿਹਾ ਹਿੰਦ ਦਾ ਪੀਰ ਜਾ ਰਿਹਾ ਹੈ ਕੋਈ ਰੋਕ ਸਕੇ ਤਾਂ ਰੋਕ ਲਵੇ ਗੁਰੂ ਸਾਹਿਬ ਘੜੀ ਤੋਂ ਨਿਕਲੇ ਅਤੇ ਮਾਚੀਵਾੜੇਵਾਲ ਨੂੰ ਚਲੇ ਗਏ ਪਾਈ ਤੇਆ ਸਿੰਘ ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਜੀ ਵੀ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਗੁਰੂ ਜੀ ਦੇ ਨਾਲ ਹੀ ਗੜੀ ਵਿੱਚੋਂ ਬਾਹਰ ਨਿਕਲੇ ਪਰ ਹਨੇਰੀ ਰਾਤ ਵਿੱਚ ਉਹ ਗੁਰੂ ਜੀ ਨਾਲੋਂ ਵਿਛੜ ਗਏ ਕਈ ਦਿਨਾਂ ਦੇ ਉਨਿੰਦਰੇ ਅਤੇ ਭੁੱਖੇ ਪਿਆਸੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚ ਕੇ ਇੱਕ ਕੂਹ ਤੋਂ ਪਾਣੀ ਪੀਤਾ ਅਤੇ ਟਿੰਡ ਦਾ ਸਿਰਹਾਣਾ ਬਣਾ ਕੇ ਕੰਡੀਆਂ ਦੀ ਸੇਜ ਉੱਤੇ ਕੁਝ ਸਮਾਂ ਵਿਸਰਾਮ ਕੀਤਾ ਪਾਈ ਤੇਆ ਸਿੰਘ ਭਾਈ ਧਰਮ ਸਿੰਘ ਅਤੇ ਪਾਈਮਾਨ ਸਿੰਘ ਵੀ ਸ਼ਾਮ ਤੱਕ ਗੁਰੂ ਜੀ ਨੂੰ ਲੱਭਦੇ ਹੋਏ ਮਾਛੀਵਾੜੇ ਦੇ ਚੰਗਲਾਂ ਵਿੱਚ ਪਹੁੰਚ ਗਏ। ਅੱਜ ਇਸ ਪਵਿੱਤਰ ਸਥਾਨ ਤੇ ਗੁਰਦੁਆਰਾ ਚਰਨ ਕਮਲ ਸਾਹਿਬ ਸਿਸ਼ੋ ਬਿਤਾਇਆ। ਇਸੇ ਥਾਂ ਤਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਅਕਾਲ ਪੁਰਖ ਪ੍ਰਮਾਤਮਾ ਨਾਲ ਗੱਲਾਂ ਕਰਦਿਆਂ ਸ਼ਬਦ ਉਚਾਰਿਆ ਸੀ। ਮਿੱਤਰ ਪਿਆਰੇ ਨੂੰ ਹਾਲ ਮਰੀਤਾਂ ਦਾ ਕਹਿਣਾ। ਤੂੰ ਜੇ ਪਾਸੇ ਲਾਲਚੀ ਗੰਗੂ ਨੇ ਰਾਤ ਨੂੰ ਮਾਤਾ ਜੀ ਨੂੰ ਸੁੱਤਾ ਜਾਣ ਕੇ ਉਹਨਾਂ ਦੀਆਂ ਮੋਹਰਾਂ ਛੋਰੀ ਕਰ ਲਈਆਂ। ਜਦੋਂ ਸ਼ਵੇਰੀ ਮਾਤਾ ਜੀ ਨੇ ਪੁੱਛਿਆ ਤਾਂ ਉਸਨੇ ਆਪਣੇ ਆਪ ਨੂੰ ਸੱਚਾ ਸਾਬਿਤ ਕਰਨ ਲਈ ਰੋਲਾ ਪਾਣਾ ਸ਼ੁਰੂ ਕਰ ਦਿੱਤਾ ਮਾਤਾ ਜੀ ਨੇ ਬਥੇਰਾ ਮਨਾ ਕੀਤਾ ਪਰ ਪਾਪੀ ਗੰਗੂ ਦੇ ਮਨ ਤੇ ਪਏ ਲਾਲਚ ਤੇ ਪਰਦੇ ਨੇ ਉਸ ਦੀ ਮਤ ਮਾਰ ਦਿੱਤੀ ਸੀ ਮੋਹਰੇ ਤਾਂ ਉਸਨੇ ਚੋਰੀ ਕਰ ਹੀ ਲਈਆਂ ਸਨ ਹੁਣ ਉਹ ਮੁਗਲ ਸਰਕਾਰ ਨੂੰ ਗੁਰੂ ਜੀ ਦੇ ਪਰਿਵਾਰ ਦੀ ਖਬਰ ਦੇ ਕੇ ਇਨਾਮ ਵੀ ਲੈਣਾ ਚਾਹੁੰਦਾ ਸੀ ਲਾਲਚ ਵਿੱਚ ਅੰਨੇ ਹੋਏ ਪਾਪੀ ਗੰਗੂ ਨੇ ਮਾਤਾ ਜੀ ਅਤੇ ਛੋਟੇ ਸਹਿਬਜ਼ਾਦਿਆਂ ਦੀ ਖਬਰ ਮੋਰਿੰਡੇ ਦੇ ਕੋਥਵਾਲ ਨੂੰ ਦੇ ਦਿੱਤੀ ਮੋਰਿੰਡਾ ਦੇ कोतवाल ਨੇ ਦੋ ਸਿਪਾਹੀ ਜਾਨੀ ਖਾਂ ਤੇ ਮਾਨੀਖਾਂ ਗੰਗੂ ਦੇ ਘਰ ਭੇਜੇ ਜੋ ਮਾਤਾ ਜੀ ਅਤੇ ਛੋਟੇ ਸਹਿਬਜ਼ਾਦੀਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਏ ਅੰਤਾਂ ਦੀ ਠੰਡ ਵਿੱਚ 24 ਦਸੰਬਰ ਨੂੰ ਪੋਧੀ ਰਾਤ ਬਿਨਾਂ ਰੋਟੀ ਪਾਣੀ ਦੇ ਸਹਿਬਜ਼ਾਦੀਆਂ ਅਤੇ ਮਾਤਾ ਕੁਜਰੀ ਜੀ ਨੇ ਮੋਰਿੰਡਾ ਦੇ ਜੇਲ੍ਹ ਵਿੱਚ ਬਿਤਾਏ ਸਾਰੇ ਪਰਿਵਾਰ ਦਾ ਵਿਛੜਨਾ ਵੱਡੇ ਪੁੱਤਰਾਂ ਦਾ ਜੰਗ ਵਿੱਚ ਸ਼ਹੀਦ ਹੋਣਾ ਮਾਚੀਵਾੜੇ ਦੇ ਜੰਗਲ ਵਿੱਚ ਪਹੁੰਚ ਕੇ ਆਕਾਲ ਪੁਰਖ ਦਾ ਸ਼ੁਕਰਾਨਾ ਕਰਦਿਆਂ ਗੁਰੂ ਜੀ ਦਾ ਮਿੱਤਰ ਪਿਆਰੇ ਨੂੰ ਹਾਲ ਮੁਰੀ ਤਾਂ ਦਾ ਕਹਿਣਾ ਇਸ ਪਲ ਨੂੰ ਮਹਿਸੂਸ ਕਰਿਏ ਤਾਂ ਆਪ ਬੁਹਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾ ਵਿੱਚ ਸਾਡਾ ਸੀਸ ਝੁਕ ਜਾਂਦਾ ਹੈ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਲਾਜ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖ ਦੇ ਜਨੈਲਾ ਦੀ ਇਸ ਬੁਢਮੂਲੇ ਇਤਿਹਾਸ ਦਾ ਅਨੇਕਾਂ ਵੀਡੀਓ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ